ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਵਿਛੜਿਆਂ ਮੇਲੇ ਪ੍ਰਭੂ, ਹਰ ਦਰਗਹ ਕਾ ਬਸੀਠ। ਹਰ ਨਾਮੁ ਮੰਤਰ ਦ੍ਰਿੜਾਇਂਦਾ, ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਵਾਹਿਗੁਰੂ। ਪਸ਼ੂ ਪੰਖੀ ਭੂਤ ਅਰ ਪ੍ਰੇਤਾ, ਬਹੁ ਬਿਧ ਜੋਨੀ ਫਿਰਤ ਅਨੇਤਾ। ਜਹ ਜਾਨੋ ਤਹ ਰਹਿਣ ਨ ਪਾਵੈ, ਥਾਨ ਬਿਹੂਣ ਉਠ ਉਠ ਫਿਰ ਧਾਵੈ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇਹ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਉਹਨਾਂ ਦਾ ਇਹ ਅੰਮ੍ਰਿਤਮਈ 19ਵਾਂ ਸ਼ਬਦ ਹੈ, ਜਿਸ ਦੀ ਕਿ ਵਿਚਾਰ ਚੱਲ ਰਹੀ ਹੈ। ਆਓ ਅੱਜ ਇਸ 19ਵੇਂ ਸ਼ਬਦ ਦੇ ਤੀਸਰੇ ਪਦੇ ਦੀ ਵਿਚਾਰ ਕਰੀਏ। ਸਤਿਗੁਰੂ ਜੀ ਇਸ ਸ਼ਬਦ ਦੇ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਰਾਮ ਨਾਮ ਮਨ ਤਨ ਆਧਾਰਾ, ਜੋ ਸਿਮਰੈ ਤਿਸ ਕਾ ਨਿਸਤਾਰਾ। ਰਹਾਉ ਦੀਆਂ ਪੰਕਤੀਆਂ ਦਾ, ਇਹ ਸਾਰੇ ਸ਼ਬਦ ਦਾ ਸਾਰੰਸ਼ ਹੁੰਦਾ ਹੈ। ਇਸ ਰਹਾਉ ਦੀਆਂ ਪੰਕਤੀਆਂ ਦੇ ਦੁਆਲੇ ਹੀ ਸਾਰਾ ਸ਼ਬਦ ਘੁੰਮਦਾ ਹੈ। ਤੋ ਇਸ ਸਾਰੰਸ਼ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਰਾਮ ਨਾਮ ਮਨ ਤਨ ਆਧਾਰਾ, ਰਾਮ ਦੇ ਨਾਮ ਨੂੰ ਆਪਣੇ ਮਨ ਵਿੱਚ, ਆਪਣੇ ਤਨ ਵਿੱਚ, ਅਰਥਾਤ ਆਪਣੀ ਜ਼ਿੰਦਗੀ ਦਾ ਸਹਾਰਾ ਬਣਾ। ਜੋ ਸਿਮਰੈ ਤਿਸ ਕਾ ਨਿਸਤਾਰਾ। ਜਿਹੜਾ ਵੀ ਰਾਮ ਦੇ ਨਾਮ ਨੂੰ ਸਿਮਰਦਾ ਹੈ, ਜਿਹੜਾ ਵੀ ਉਸ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਜਿਹੜਾ ਵੀ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਉਸ ਦਾ ਨਿਸਤਾਰਾ ਹੋ ਜਾਂਦਾ ਹੈ। ਉਹ ਇਸ ਸੰਸਾਰ ਸਮੁੰਦਰ, ਇਸ ਭਵ ਸਾਗਰ ਤੋਂ ਪਾਰ ਲੰਘ ਜਾਂਦਾ ਹੈ। ਸੋ ਸਤਿਗੁਰੂ ਜੀ ਸਾਨੂੰ ਅੱਜ ਇਸ ਸ਼ਬਦ ਦੇ ਤੀਸਰੇ ਪਦ ਦੇ ਵਿੱਚ ਉਪਦੇਸ਼ ਕਰਦੇ ਹਨ। ਪਸ਼ੁ ਪੰਖੀ ਭੂਤ ਅਰ ਪ੍ਰੇਤਾ, ਬਹੁ ਬਿਧ ਜੋਨੀ ਫਿਰਤ ਅਨੇਤਾ। ਅਨੇਤਾ, ਨੇਤਰਾਂ ਤੋਂ ਬਿਨਾਂ, ਨੇਤਰ, ਨੇਤਾ ਨੇਤਰ, ਅਨੇਤਰਾ ਨੇਤਰਾਂ ਤੋਂ ਬਿਨਾਂ, ਅਰਥਾਤ ਅੰਨ੍ਹਾ ਮਨੁੱਖ ਜੋ ਹਉਮੈ ਦੇ ਮੋਹ ਦੇ ਵਿੱਚ ਪੈ ਕੇ ਅੰਨ੍ਹਾ ਹੋ ਗਿਆ ਹੈ। ਉੱਦਾਂ ਅੰਨ੍ਹਾ ਨਹੀਂ ਹੈ, ਅੱਖਾਂ ਹਨ, ਪਰ ਹਉਮੈ ਦੇ ਮੋਹ ਦੇ ਕਰਕੇ ਇਹ ਅੰਨ੍ਹਾ ਹੋ ਗਿਆ ਹੈ। ਇਸ ਨੂੰ ਉਸ ਵਾਹਿਗੁਰੂ ਦਾ ਗਿਆਨ ਨਹੀਂ ਹੈ, ਇਸ ਕਰਕੇ ਇਹ ਅੰਨ੍ਹਾ ਹੈ। ਕਿਉਂਕਿ ਸਤਿਗੁਰੂ ਜੀ ਅੰਧੇ ਉਹਨਾਂ ਨੂੰ ਨਹੀਂ ਕਹਿੰਦੇ ਕਿ ਜਿਨ੍ਹਾਂ ਦੀਆਂ ਅੱਖਾਂ ਨਹੀਂ ਹਨ, ਜੋ ਕੁਦਰਤ ਵੱਲੋਂ ਹੀ ਜਿਨ੍ਹਾਂ ਦੀਆਂ ਅੱਖਾਂ ਨਹੀਂ ਹਨ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਅੰਧੇ ਇਹ ਨਾ ਆਖੀਅਣ, ਜਿਨ ਮੁਖ ਲੋਇਨ ਨਾਹੀ। ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਏ। ਅੰਧੇ ਉਹ ਨਹੀਂ ਹਨ ਜਿਨ੍ਹਾਂ ਦੇ ਮੁਖ ਦੇ ਉੱਤੇ ਅੱਖਾਂ ਨਹੀਂ ਹਨ। ਅੰਧੇ ਉਹ ਹਨ ਜਿਹੜੇ ਖਸਮ ਨੂੰ ਵਿਸਾਰ ਕੇ ਖੁੰਝੇ ਜਾ ਰਹੇ ਹਨ, ਉਹ ਹਨ ਅਸਲ ਅੰਨ੍ਹੇ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਬਹੁ ਬਿਧ ਜੋਨੀ ਫਿਰਤ ਅਨੇਤਾ। ਅਨੇਤਾ, ਨੇਤਰਾਂ ਤੋਂ ਬਿਨਾਂ ਅੰਨ੍ਹਾ ਮਨੁੱਖ ਹਉਮੈ ਦੇ ਮੋਹ ਦੇ ਵਿੱਚ ਅੰਨ੍ਹਾ ਹੋਇਆ, ਹਉਮੈ ਦੇ ਮੋਹ ਦੇ ਵਿੱਚ ਅੰਨ੍ਹਾ ਹੋਇਆ ਕਈ ਤਰੀਕਿਆਂ ਦੀਆਂ ਜੂਨਾਂ, ਪਸ਼ੂ, ਪੰਖੀ, ਭੂਤ, ਪ੍ਰੇਤ ਆਦਿ ਇਸ ਤਰ੍ਹਾਂ ਦੀਆਂ ਜੂਨਾਂ ਦੇ ਵਿੱਚ ਫਿਰਦਾ ਹੈ, ਇਹਨਾਂ ਜੂਨਾਂ ਵਿੱਚ ਭਟਕਦਾ ਹੈ, ਕਿਉਂਕਿ ਉਸ ਨੂੰ ਉਸ ਵਾਹਿਗੁਰੂ ਦੇ ਚਰਨਾਂ ਵਿੱਚ ਨਿਵਾਸ ਨਹੀਂ ਮਿਲਦਾ। ਇਸ ਕਰਕੇ ਉਹ ਆਵਾਗੌਣ ਦੇ ਚੱਕਰ ਵਿੱਚ ਹੀ ਪਿਆ ਰਹਿੰਦਾ ਹੈ। ਜਹ ਜਾਨੋ ਤਹਾਂ ਰਹਿਣ ਨਾ ਪਾਵੈ। ਜਿੱਥੇ ਇਸਨੇ ਜਾਣਾ ਸੀ, ਜਾਣਾ ਕਿੱਥੇ ਸੀ? ਉਸ ਵਾਹਿਗੁਰੂ ਦੇ ਚਰਨਾਂ ਵਿੱਚ ਨਿਵਾਸ ਕਰਨਾ ਸੀ, ਉੱਥੇ ਨਹੀਂ ਇਹ ਪਹੁੰਚਦਾ। ਇਹ ਜੀਵ ਜੋ ਹੈ, ਕਿਉਂਕਿ ਹਉਮੈ ਦੇ ਵਿੱਚ ਹੈ, ਹਉਮੈ ਦੇ ਵਿੱਚ ਹੋਣ ਕਰਕੇ ਇਹ ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਨਹੀਂ ਪਹੁੰਚਦਾ। ਵਾਹਿਗੁਰੂ ਦੇ ਚਰਨਾਂ ਵਿੱਚ ਇਸ ਨੂੰ ਟਿਕਾਣਾ ਨਹੀਂ ਮਿਲਦਾ। ਜਹ ਜਾਨੋ ਤਹ ਰਹਿਣ ਨਾ ਪਾਵੈ, ਥਾਨ ਬਿਹੂਣ ਉਠ ਉਠ ਫਿਰ ਧਾਵੈ। ਥਾਨ ਬਿਹੂਣ, ਥਾਂ ਤੋਂ ਬਿਨਾਂ, ਬਿਹੂਣ ਥਾਂ ਤੋਂ ਬਿਨਾਂ, ਅਰਥਾਤ ਨਿਥਾਵਾਂ ਬਣ ਕੇ, ਕਿਉਂਕਿ ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਸ ਨੂੰ ਸਥਾਨ ਨਹੀਂ ਮਿਲਦਾ, ਇਸ ਕਰਕੇ ਥਾਨ ਬਿਹੂਣ ਉਠ ਉਠ, ਉਠ ਉਠ, ਬਾਰ-ਬਾਰ ਜਨਮ ਮਰਨ ਲੈ ਕਰਕੇ, ਬਾਰ-ਬਾਰ ਜਨਮ ਲੈ ਕੇ, ਬਾਰ-ਬਾਰ ਜੂਨਾਂ ਵਿੱਚ ਪੈ ਕੇ ਫਿਰ ਧਾਵੈ ਅਤੇ ਜੂਨਾਂ ਦੇ ਵਿੱਚ ਪੈ ਕੇ ਭਟਕਦਾ ਫਿਰਦਾ ਹੈ, ਕਿਉਂਕਿ ਉਸ ਵਾਹਿਗੁਰੂ ਦੇ ਚਰਨਾਂ ਦਾ ਨਿਵਾਸ ਨਹੀਂ ਮਿਲਿਆ। ਅਰਦਾਸਾਂ ਤਾਂ ਕਰਦੇ ਹਨ ਕਿ ਇਹ ਜੀਵ ਦੀ, ਇਸ ਦੀ ਮਿਰਤੂ ਹੋ ਗਈ ਹੈ, ਇਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਰ ਚਰਨਾਂ ਵਿੱਚ ਨਿਵਾਸ ਤਾਂ ਮਿਲਣਾ ਹੈ ਆਪਣੇ ਕਰਮਾਂ ਦੇ ਮੁਤਾਬਕ। ਇਸ ਜੀਵਨ ਨੂੰ ਜੀਂਦਿਆਂ ਹੋਇਆਂ ਕੀ ਉਸ ਵਾਹਿਗੁਰੂ ਦੇ ਗੁਣ ਗਾਏ, ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜਿਆ, ਤਾਂ ਹੀ ਉਸ ਵਾਹਿਗੁਰੂ ਦੇ ਚਰਨਾਂ ਦਾ ਨਿਵਾਸ ਮਿਲਣਾ ਸੀ। ਪਰ ਇਹ ਤਾਂ ਨਹੀਂ ਕੀਤਾ, ਇਸ ਕਰਕੇ ਉਸ ਵਾਹਿਗੁਰੂ ਦੇ ਚਰਨਾਂ ਦਾ ਨਿਵਾਸ ਨਹੀਂ ਮਿਲਿਆ। ਇਸ ਕਰਕੇ ਵੱਖਰੀਆਂ ਵੱਖਰੀਆਂ ਜੂਨਾਂ ਵਿੱਚ ਭਟਕਦਾ ਹੈ। ਜਹ ਜਾਨੋ, ਜਿੱਥੇ ਜਾਣਾ ਸੀ, ਵਾਹਿਗੁਰੂ ਦੇ ਚਰਨਾਂ ਵਿੱਚ ਨਿਵਾਸ ਕਰਨਾ ਸੀ, ਤਹ ਰਹਿਣ ਨਾ ਪਾਵੈ, ਉੱਥੇ ਇਸ ਨੂੰ ਟਿਕਣਾ ਨਹੀਂ ਮਿਲਦਾ, ਉਸ ਤੇ ਇਸ ਨੂੰ ਰਹਿਣ ਦੀ ਥਾਂ ਨਹੀਂ ਮਿਲਦੀ। ਥਾਨ ਬਿਹੂਣ, ਅਤੇ ਨਿਥਾਵਾਂ ਹੋ ਕੇ ਉਠ ਉਠ ਫੇਰ ਧਾਵੈ, ਬਾਰ-ਬਾਰ ਜਨਮ ਮਰਨ ਦੇ ਚੱਕਰਾਂ ਵਿੱਚ ਪਿਆ ਰਹਿੰਦਾ, ਭਟਕਦਾ ਰਹਿੰਦਾ ਹੈ। ਮਨ ਤਨ ਬਾਸ਼ਨਾ ਬਹੁਤ ਵਿਸਥਾਰਾ, ਹਉਮੈ ਦੇ ਮੋਹ ਦੇ ਕਾਰਨ, ਇਸ ਮਾਇਆ ਦੇ ਮੋਹ ਦੇ ਕਾਰਨ ਇਹ ਮਨ, ਤਨ, ਵਾਸ਼ਨਾ, ਮਨ ਅਤੇ ਤਨ ਦੇ ਵਿੱਚ ਵਾਸ਼ਨਾ ਦੇ ਵਿੱਚ ਹੀ ਗਲਤਾਨ ਰਹਿੰਦਾ ਹੈ। ਸਦਾ ਹੀ ਇਸ ਦੇ ਅੰਦਰ ਵਾਸ਼ਨਾਵਾਂ ਹੀ ਉੱਠਦੀਆਂ ਹਨ, ਇੱਛਾਵਾਂ ਹੀ ਭਰੀਆਂ ਰਹਿੰਦੀਆਂ ਹਨ, ਆਸਾਂ ਹੀ ਭਰੀਆਂ ਰਹਿੰਦੀਆਂ ਹਨ। ਮਨ ਤਨ ਵਾਸ਼ਨਾ ਬਹੁਤ ਵਿਸਥਾਰਾ। ਮਨ ਅਤੇ ਤਨ ਵਿੱਚ ਵਾਸ਼ਨਾਵਾਂ ਦਾ ਹੀ ਖਿਲਾਰਾ ਖਿਲਰਿਆ ਰਹਿੰਦਾ ਹੈ। ਇਹ ਮਨ ਅਤੇ ਤਨ ਦੇ ਵਿੱਚੋਂ ਵਾਸ਼ਨਾਵਾਂ, ਇੱਛਾਵਾਂ, ਆਸਾਂ ਜੋ ਹਨ, ਇਹ ਖਤਮ ਨਹੀਂ ਹੁੰਦੀਆਂ। ਇਸ ਕਰਕੇ ਸਾਨੂੰ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਆਪਣੇ ਅੰਦਰੋਂ ਇਹ ਜੋ ਆਸਾ ਦੀਆਂ ਤਰੰਗਾਂ ਉੱਠਦੀਆਂ ਹਨ, ਇਹਨਾਂ ਨੂੰ ਖਤਮ ਕਰੋ। ਕਿਉਂਕਿ ਸੁਖਮਨੀ ਸਾਹਿਬ ਦੇ ਵਿੱਚ ਸਤਿਗੁਰੂ ਉਪਦੇਸ਼ ਕਰਦੇ ਹਨ, ਆਸ ਅਨਿਤ ਤਿਆਗੋ ਤਰੰਗ, ਸੰਤ ਜਣਾ ਕੀ ਧੂਰ ਮਨ ਮੰਗ। ਆਸ ਅਨਿਤ, ਅਨਿਤ ਜਿਹੜੇ ਪਦਾਰਥ ਰਹਿਣ ਵਾਲੇ ਨਹੀਂ ਹਨ, ਨਿਤ ਰਹਿਣ ਵਾਲੇ ਪਦਾਰਥ ਜੋ ਨਹੀਂ ਹਨ, ਉਹਨਾਂ ਦੀਆਂ ਆਸਾਂ ਕਰਨੀਆਂ। ਆਸ ਅਨਿਤ ਤਿਆਗੋ ਤਰੰਗ, ਨਾ ਰਹਿਣ ਵਾਲੇ ਪਦਾਰਥਾਂ ਦੀਆਂ ਆਸਾਂ ਨੂੰ ਤਿਆਗ ਦਿਓ। ਉਹਨਾਂ ਦੀਆਂ ਜੋ ਤਰੰਗਾਂ ਅੰਦਰ ਉੱਠਦੀਆਂ ਹਨ, ਲਹਿਰਾਂ ਉੱਠਦੀਆਂ ਹਨ, ਉਹਨਾਂ ਨੂੰ ਤਿਆਗ ਦਿਓ। ਆਸ ਅਨਿਤ ਤਿਆਗੋ ਤਰੰਗ, ਸੰਤ ਜਣਾ ਕੀ ਧੂਰ ਮਨ ਮੰਗ। ਇਹ ਹੈ ਸਤਿਗੁਰੂ ਦਾ ਉਪਦੇਸ਼। ਪਰ ਜੋ ਮਾਇਆ ਦੇ ਮੋਹ ਦੇ ਵਿੱਚ ਜੀਵ ਲਪਟਿਆ ਹੋਇਆ ਹੈ, ਉਹ ਫਿਰ ਸਦਾ ਹੀ ਇਹਨਾਂ ਵਾਸ਼ਨਾਵਾਂ ਦੇ ਵਿੱਚ ਹੀ ਪਿਆ ਰਹਿੰਦਾ ਹੈ। ਉਹਦਾ ਮਨ ਅਤੇ ਤਨ ਸਦਾ ਵਾਸ਼ਨਾਵਾਂ ਦੇ ਵਿੱਚ ਹੀ ਲਪਟਿਆ ਰਹਿੰਦਾ ਹੈ। ਮਨ ਤਨ ਵਾਸ਼ਨਾ ਬਹੁਤ ਵਿਸਥਾਰਾ, ਅਹਮੇਵ ਮੂਠੋ ਵਿਚਾਰਾ। ਅਤੇ ਹੰਕਾਰ ਜੋ ਹੈ, ਅਹਮੇਵ ਹੰਕਾਰ, ਹੰਕਾਰ ਜੋ ਹੈ ਇਸ ਵਿਚਾਰੇ ਜੀਵ ਦੇ ਆਤਮਿਕ ਜੀਵਨ ਨੂੰ ਮੁੱਠ ਲੈਂਦਾ ਹੈ। ਇਸ ਵਿਚਾਰੇ ਜੀਵ ਦੇ ਆਤਮਿਕ ਜੀਵਨ ਨੂੰ ਠੱਗ ਲੈਂਦਾ ਹੈ। ਇਹ ਹੰਕਾਰ ਜੋ ਹੈ, ਹੰਕਾਰ ਆਤਮਿਕ ਜੀਵਨ ਅੰਦਰ ਪੈਦਾ ਨਹੀਂ ਹੋਣ ਦਿੰਦਾ। ਅਨਿਕ ਦੋਖ ਅਰ ਬਹੁਤ ਸਜਾਈ।
ਇਸ ਹੰਕਾਰ ਕਰਕੇ ਅਤੇ ਵਾਸ਼ਨਾਵਾਂ ਕਰਕੇ ਅੰਦਰ ਅਨੇਕ ਦੋਖ, ਅਨੇਕਾਂ ਹੀ ਐਬ ਪੈਦਾ ਹੋ ਜਾਂਦੇ ਹਨ। ਅਰ ਬਹੁਤ ਸਜਾਈ, ਅਤੇ ਉਸ ਕਰਕੇ ਫਿਰ ਬਹੁਤ ਹੀ ਸਜ਼ਾ ਵੀ ਮਿਲਦੀ ਹੈ। ਤਾਂ ਕੀ ਕੀਮਤ ਕਹਿਣ ਨਾ ਜਾਈ। ਜਿਹੜੀ ਉਹ ਸਜ਼ਾ ਮਿਲਦੀ ਹੈ, ਉਸ ਦੇ ਵਿੱਚ ਫਿਰ ਕੋਈ ਇਹੋ ਜਿਹੀ ਕੀਮਤ ਨਹੀਂ ਕਹੀ ਜਾ ਸਕਦੀ, ਕੋਈ ਇਹੋ ਜਿਹਾ ਪਦਾਰਥ ਦੇ ਕੇ ਉਸ ਸਜ਼ਾ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਇਹੋ ਜਿਹੀ ਉਹ ਸਜ਼ਾ ਮਿਲਦੀ ਹੈ। ਪ੍ਰਭ ਬਿਸਰਤ ਨਰਕ ਮੈਂ ਪਾਇਆ, ਤਹ ਮਾਤ ਨਾ ਬੰਧ ਨਾ ਮੀਤ ਨਾ ਜਾਇਆ। ਪ੍ਰਭੂ ਦੇ ਵਿਸਰਨ ਕਰਕੇ ਇਹ ਫਿਰ ਜੀਵ ਨਰਕ ਦੇ ਵਿੱਚ ਪਾਇਆ ਜਾਂਦਾ ਹੈ। ਪ੍ਰਭ ਬਿਸਰਤ ਨਰਕ ਮੈਂ ਪਾਇਆ, ਤਹ ਮਾਤ ਨਾ ਬੰਧ ਨਾ ਮੀਤ ਨਾ ਜਾਇਆ। ਉੱਥੇ ਫਿਰ ਕੋਈ ਵੀ ਸਹਾਈ ਨਹੀਂ ਹੁੰਦਾ, ਨਾ ਮਾਤਾ, ਨਾ ਬੰਧ ਰਿਸ਼ਤੇਦਾਰ, ਨਾ ਮੀਤ ਮਿੱਤਰ, ਨਾ ਜਾਇਆ, ਨਾ ਇਸਤਰੀ, ਕੋਈ ਵੀ ਫਿਰ ਉੱਥੇ ਸਹਾਈ ਨਹੀਂ ਹੁੰਦਾ, ਕਿਉਂਕਿ ਪਰਮਾਤਮਾ ਦਾ ਨਾਮ ਨਹੀਂ ਜਪਿਆ, ਇਸ ਕਰਕੇ ਪਰਮਾਤਮਾ ਦੇ ਨਾਮ ਨੂੰ ਛੱਡ ਲਿਆ, ਇਸ ਕਰਕੇ ਕਿਸੇ ਹੋਰ ਨੇ ਸਹਾਈ ਨਹੀਂ ਹੋਣਾ। ਕਿਉਂਕਿ ਸਤਿਗੁਰੂ ਜੀ ਸੁਖਮਨੀ ਸਾਹਿਬ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਿੱਥੇ ਮਾਤ ਪਿਤਾ ਹੋਰ ਕਿਸੇ ਪੁੱਤਰ ਨੇ ਸਹਾਇਤਾ ਨਹੀਂ ਕਰਨੀ, ਉੱਥੇ ਨਾਮ ਨੇ ਹੀ ਸਹਾਇਤਾ ਕਰਨੀ ਹੈ। ਜੇ ਅਸੀਂ ਨਾਮ ਦੇ ਨਾਲ ਜੁੜਦੇ ਹਾਂ, ਫਿਰ ਨਾਮ ਸਾਡੀ ਸਦਾ ਹੀ ਸਹਾਇਤਾ ਕਰਦਾ ਹੈ। ਜਿਸ ਕੋ ਹੋਤ ਕਿਰਪਾਲ ਸੁਆਮੀ, ਸੋ ਜਨ ਨਾਨਕ ਪਾਰ ਗਰਾਮੀ। ਜਿਸ ਨੂੰ ਉਹ ਕਿਰਪਾਲ ਵਾਹਿਗੁਰੂ, ਕਿਰਪਾ ਦਾ ਜੋ ਘਰ ਹੈ, ਕਿਰਪਾਲੂ ਹੈ, ਕਿਰਪਾ ਦਾ ਘਰ ਜੋ ਵਾਹਿਗੁਰੂ ਹੈ, ਉਹ ਸੁਆਮੀ ਜੋ ਹੈ, ਜਿਸ ਉੱਤੇ ਉਹ ਕਿਰਪਾ ਕਰਦਾ ਹੈ। ਸੋ ਜਨ ਨਾਨਕ ਪਾਰ ਗਰਾਮੀ। ਨਾਨਕ, ਉਹ ਜਨ ਜਿਸ ਉੱਤੇ ਉਹ ਵਾਹਿਗੁਰੂ ਆਪ ਕਿਰਪਾ ਕਰਦਾ ਹੈ, ਆਪਣੀ ਨਜ਼ਰ ਕਰਦਾ ਹੈ, ਆਪਣੀ ਮਿਹਰਾਮਤ ਕਰਦਾ ਹੈ, ਉਹ ਪਾਰ ਗਰਾਮੀ ਹੋ ਜਾਂਦਾ ਹੈ, ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਉਹ ਸੰਸਾਰ ਸਮੁੰਦਰ ਜਿਸ ਦੇ ਬਾਰੇ ਸਤਿਗੁਰੂ ਜੀ ਰਹਿਰਾਸ ਸਾਹਿਬ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕ ਜੂ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਾਂ ਡੁਬੀਅਲੇ। ਇਹੋ ਜਿਹਾ ਭਿਆਨਕ ਸੰਸਾਰ ਸਮੁੰਦਰ, ਜਿਸ ਸਮੁੰਦਰ ਦੇ ਵਿੱਚ ਪਾਣੀ ਦੀ ਜਗ੍ਹਾ ਦੇ ਉੱਤੇ ਤ੍ਰਿਸ਼ਨਾ ਦੀ ਅੱਗ ਹੈ ਅਤੇ ਜਿਸ ਦੇ ਵਿੱਚ ਮੋਹ ਦਾ ਚਿੱਕੜ ਹੈ। ਮੋਹ ਪੰਕ ਜੋ ਮੋਹ, ਪੰਕ ਜੂ ਮੋਹ, ਜੋ ਮੋਹ ਰੂਪੀ ਚਿੱਕੜ ਹੈ ਜਿਸ ਦੇ ਵਿੱਚ, ਜਿਸ ਕਰਕੇ ਪੈਰ ਨਹੀਂ ਚੱਲ ਸਕਦਾ, ਅਤੇ ਉਸ ਭਿਆਨਕ ਸਰੋਵਰ ਦੇ ਵਿੱਚ ਪਾਣੀ ਦੀ ਜਗ੍ਹਾ ਤੇ ਤ੍ਰਿਸ਼ਨਾ ਦੀ ਅੱਗ ਹੈ, ਫਿਰ ਇਹੋ ਜਿਹੇ ਸਮੁੰਦਰ ਨੂੰ ਕਿਸ ਤਰ੍ਹਾਂ ਪਾਰ ਲੰਘਿਆ ਜਾ ਸਕਦਾ ਹੈ? ਪਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜਿਸ ਕੋ ਹੋਤ ਕਿਰਪਾਲ ਸੁਆਮੀ, ਸੋ ਜਨ ਨਾਨਕ ਪਾਰ ਗਰਾਮੀ। ਜਿਸ ਦੇ ਉੱਤੇ ਉਹ ਵਾਹਿਗੁਰੂ ਆਪ ਕਿਰਪਾ ਕਰਦਾ ਹੈ, ਉਹ ਫਿਰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਕਿਰਪਾ ਉਸ ਤੇ ਹੀ ਹੋਣੀ ਹੈ ਜੋ ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਆਪਣਾ ਹਿਰਦਾ ਸਦਾ ਰੱਖਦਾ ਹੈ, ਜੋ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਹੀ ਸਦਾ ਜੁੜਿਆ ਰਹਿੰਦਾ ਹੈ, ਜੋ ਉਸ ਵਾਹਿਗੁਰੂ ਦੇ ਸਦਾ ਗੁਣ ਗਾਉਂਦਾ ਹੈ, ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਉਸੇ ਸਿਫਤ ਸਲਾਹਾਂ ਕਰਦਾ ਹੈ, ਉਸ ਦੇ ਉੱਤੇ ਹੀ ਉਸ ਵਾਹਿਗੁਰੂ ਦੀ ਫਿਰ ਕਿਰਪਾ ਹੁੰਦੀ ਹੈ। ਉਸ ਵਾਹਿਗੁਰੂ ਕਿਰਪਾ ਦੇ ਨਾਲ ਫਿਰ ਇਹ ਜੀਵ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ, ਆਪਣਾ ਜੀਵਨ ਜੋ ਹੈ ਉਸ ਨੂੰ ਸਫਲਾ ਕਰ ਲੈਂਦਾ ਹੈ ਅਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਿਵਾਸ ਕਰ ਲੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।